ਤੁਸੀਂ ਦੇਖ ਰਹੇ ਹੋ ਚੌਵੀ Punjab news channel. D G P ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਸ਼ਿਆਂ ਵਿਰੁੱਧ ਮੁਹਿੰਮ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅੱਜ ਐਸਐਸਪੀ ਭਗੀਰਥੀ ਮੀਣਾ ਅਤੇ ਡੀਐਸਪੀ ਬੁਢਲਾਡਾ ਨੇ ਸਿਕੰਦਰ ਚੀਮਾ, ਐਸਐਚਓ ਅਮਰੀਕ ਸਿੰਘ ਦੇ ਬੋਹਾ ਨੇ ਹਰਿਆਣਾ ਬਾਰਡਰ ਦੇ ਨਾਲ ਲੱਗਦੇ ਪਿੰਡ ਲੱਖੇਵਾਲ ਵਿਖੇ ਵੱ- ਵੱਖ-ਵੱਖ ਗੱਡੀਆਂ ਖੜ੍ਹਾ ਕੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਜਿਸ ਦੀ ਤਸਵੀਰਾਂ ਵਿੱਚ ਦੇਖ ਸਕਦੇ ਹੋ ਖੁਦ ਐਸਐਸਪੀ ਮਾਨ ਸਾਹਿਬ ਖੜ੍ਹੇ ਨਜ਼ਰ ਆ ਰਹੇ ਹਨ, ਜਿੱਥੇ ਕਿ ਉਹਨਾਂ ਵੱਲੋਂ ਗੱਡੀਆਂ ਦੀ ਵੱਡੀ ਪੱਧਰ ਤੇ ਚੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਨਸ਼ਿਆਂ ਨੂੰ ਲੈ ਕੇ ਜਿੱਥੇ ਪੰਜਾਬ ਸਰਕਾਰ ਵੱਲੋਂ ਪੂਰਾ ਹਾਈ ਅਲਰਟ ਕੀਤਾ ਗਿਆ ਹੈਗਾ, ਉੱਥੇ ਤਸਵੀਰਾਂ ਵੀ ਦੇਖ ਸਕਦੇ ਹੋ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਪੰਜਾਬ ਪੁਲਿਸ ਵੱਲੋਂ ਆਪਣੀ ਤਨਦੇਹੀ ਨਾਲ ਕੰਮ ਕੀਤੇ ਜਾ ਰਹੇ ਹਨ, ਜਿੱਥੇ ਕਿ ਤਸਵੀਰਾਂ ਵਿੱਚ ਦੇਖ ਸਕਦੇ ਹੋ ਉਹਨਾਂ ਵੱਲੋਂ ਚਲਾਈ ਗਈ ਮੁਹਿੰਮ ਦੇ ਤਹਿਤ ਹੁਣ ਤੱਕ ਦੋ ਸੌ ਪਝੱਤਰ ਐਫ ਆਈ ਆਰਾਂ ਦਰਜ ਕੀਤੀਆਂ ਗਈਆਂ ਹਨ, ਜਿਨ੍ਹਾਂ ਵਿੱਚੋਂ ਚਾਰ ਸੌ ਉੱਨੀ ਮੁਲਜ਼ਮਾਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਕਰ ਦਿੱਤਾ ਗਿਆ ਹੈ ਤੇ ਨਸ਼ਿਆਂ ਖਿਲਾਫ ਜੋ ਜੰਗ ਯੁੱਧ ਜਾਰੀ ਹੈ। ਅਤੇ ਅੱਜ ਤਕਰੀਬਨ ਬਾਰਡਰ ਤੇ ਨਾਕਾਬੰਦੀ ਕਰਕੇ ਜ਼ਿਲ੍ਹਾ ਮਾਨਸਾ ਦੀ ਤਸਵੀਰਾਂ ਵੀ ਦੇਖ ਸਕਦੇ ਹੋ, ਪੁਲਿਸ ਖੜ੍ਹੀ ਮੁਸਤੈਦ ਨਜ਼ਰ ਆ ਰਹੀ ਹੈ, ਜਿੱਥੇ ਖੁਦ ਅਫਸਰ ਨਿਕਲ ਕੇ ਚੈਕਿੰਗਾਂ ਕਰਦੇ ਨਜ਼ਰ ਆ ਰਹੇ ਹਨ, ਕਿਉਂਕਿ ਯੁੱਧ ਨੂੰ ਖਤ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਯੁੱਧ ਵੱਡੀ ਪੱਧਰ ਤੇ ਯੁੱਧ ਚਾਲੂ ਕੀਤੇ ਗਏ ਹਨ, ਕਿਉਂਕਿ ਨਸ਼ਿਆਂ ਨੂੰ ਲੈ ਕੇ ਜਿੱਥੇ ਸਰਕਾਰ ਵੱਲੋਂ ਪੂਰੀ ਕੰਮ ਕੀਤੇ ਜਾ ਰਹੇ ਹਨ, ਚਾਹੇ ਪੁਲਿਸ ਵੱਲੋਂ ਨਾਕੇਬੰਦੀ ਕੀਤੀ ਜਾਵੇ ਜਾਂ ਘਰਾਂ ਦੀਆਂ ਤਲਾਸ਼ੀਆਂ ਕੀਤੀਆਂ ਜਾਣ ਜਾਂ ਫਿਰ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਘਰਾਂ ਉੱਪਰ ਬੁਲਡੋਜ਼ਰ ਚਲਾਉਣ ਦੇ ਲਈ ਕੋਈ ਕਸਰ ਪੁਲਿਸ ਵੱਲੋਂ ਨਹੀਂ ਛੱਡੀ ਜਾ ਰਹੀ। ਇਹ ਤਸਵੀਰਾਂ ਤੁਹਾਨੂੰ ਬੁਢਲਾਡਾ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਉਹਨਾਂ ਵੱਲੋਂ ਚੈਕਿੰਗ ਕੀਤੀਆਂ ਜਾ ਰਹੀਆਂ ਹਨ, ਜਿੰਨੀ ਬਰੀਕੀਆਂ ਚੈਕਿੰਗ ਕੀਤੀ ਜਾ ਰਹੀ ਹੈ। ਅਗਰ ਇਸ ਤਰ੍ਹਾਂ ਹੀ ਯੁੱਧ ਚੱਲਦੇ ਰਹੇ ਤਾਂ ਆਉਣ ਵਾਲੇ ਦਿਨਾਂ 'ਚ ਲੱਗਦਾ ਹੈ ਵੀ ਨਸ਼ੇ ਨੂੰ ਕੁਛ ਨਾ ਕੁਝ ਪੱਧਰ ਤੱਕ ਹੱਲ ਠੱਲ ਪੈ ਸਕਦੀ ਹੈ, ਕਿਉਂਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਵੱਖੋ ਵੱਖ ਜਿੱਥੇ ਤਲਾਸ਼ੀਆਂ ਕੀਤੀਆਂ ਜਾ ਰਹੀਆਂ ਹਨ, ਉੱਥੇ ਚੈਕਿੰਗਾਂ ਵੱਡੀ ਪੱਧਰ 'ਤੇ ਕੀਤੀਆਂ ਜਾ ਰਹੀਆਂ ਹਨ। ਇਹ ਤਸਵੀਰਾਂ ਤੁਹਾਨੂੰ ਬੁਢਲਾਡਾ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਖੁਦ ਆਪ ਚੈਕਿੰਗ ਕਰਨ ਲਈ ਐਸਐਸਪੀ ਨਾਲ ਖੜ੍ਹੇ ਨਜ਼ਰ ਆ ਰਹੇ ਹਨ ਅਤੇ ਇਸ ਮੌਕੇ ਤੇ ਉਹਨਾਂ ਨੇ ਹੋਰ ਕੀ ਕੀ ਕਿਹਾ, ਉਹ ਤੁਹਾਨੂੰ ਸੁਣਾਉਣਾ।
ਕੀ ਨਾਮ ਹੈ?
ਕੀ ਨਾਮ?
ਮਾਨਯੋਗ ਸੀਐਮ ਸਾਹਿਬ ਔਰ ਡੀਜੀਪੀ ਸਾਹਿਬ ਵੱਲੋਂ ਜੋ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਮਾਰਚ ਸੇ ਜੋ ਅ, ਸਾਡੀ ਜੰਗ ਜਾਰੀ ਹੈਗੀ, ਉਸੀ ਕੜੀ ਦੇ ਵਿੱਚ ਅੱਜ ਅਸੀਂ ਇੱਥੇ ਆਪਰੇਸ਼ਨ ਸੀਲ ਤੇਰਾਂ ਕੰਡਕਟ ਕਰਵਾ ਰਹੇ ਹੈਗੇ। ਜਿਤਨੇ ਵੀ ਸਾਡੇ ਜੋ ਹਰਿਆਣਾ ਦੇ ਬਾਰਡਰ ਨਾਕੇ ਹੈਗੇ, ਸਾਡਾ ਸਿਰਸਾ ਔਰ ਫਤਿਹਾਬਾਦ ਸੇ ਸਾਡੀ ਬਾਉਂਡਰੀ ਸ਼ੇਅਰ ਕਰਦਾ ਹੈਗੇ। ਟੋਟਲ ਅੱਠ ਨਾਕੇ ਅਸੀਂ ਲਗਾਏ ਹੈਗੇ, ਜਿਹਦੇ ਵਿੱਚ ਅਸੀਂ ਅਰਾਊਂਡ ਸਵਾ ਸੌ ਪੁਲਿਸ ਪਰਸਨਲ ਡਿਪਲੋਏ ਕੀਤੇ ਹੈਗੇ। ਅ, ਸਾਡੀ ਜਦੋਂ ਸੇ ਇਹ ਯੁੱਧ ਨਸ਼ਾ ਦੇ ਵਿਰੁੱਧ ਮੁਹਿੰਮ ਚੱਲੀ ਅਸੀਂ, ਉਦੋਂ ਤੋਂ ਲੈ ਕੇ ਹੁਣ ਤੱਕ ਦੋ ਸੌ ਪਚੱਤਰ F I R under N D P S ਔਰ G N S ਕੇ ਤਹਿਤ ਰਜਿਸਟਰ ਕੀਤੀ ਜਾ ਚੁੱਕੀ ਹੈਗੀ ਔਰ ਇਹਦੇ ਵਿੱਚ ਟੋਟਲ ਅਸੀਂ ਚਾਰ ਸੌ ਉੱਨੀ ਅ, ਅ, ਮੁਲਜ਼ਮਾਂ ਨੂੰ ਫੜ ਕੇ ਔਰ ਜੇਲ੍ਹ ਦੇ ਅੰਦਰ ਭੇਜੇ ਜਾ ਚੁੱਕੇ ਹੈਗੇ। ਤਾਂ ਸਾਡੀ ਇਹ ਜੰਗ ਹੈਗੀ ਜੋ ਯੁੱਧ ਨਸ਼ਿਆਂ ਦੇ ਖਿਲਾਫ ਇਹ ਕੰਟੀਨਿਊਅਸ ਜਾਰੀ ਰਹਿਣੀ ਹੈਗੀ। तो आज ये सात से और बारह बजे तक ऑपरेशन सील तेरह सिरसा और फतेहाबाद डिस्ट्रिक्ट के साथ जॉइंटली ਤੁਸੀਂ ਦੇਖ ਰਹੇ ਹੋ, ਤੇ ਹਰਿਆਣਾ ਪੁਲਿਸ ਕੇ ਮੁਲਾਜ਼ਮ ਵੀ ਸਾਥ ਹੀ ਸਾਡੇ ਚੈਕਿੰਗ ਕਰਵਾ ਰਹੇ ਹੈਗੇ, ਤਾਂ ਕਿ ਜੋ ਕ੍ਰਿਮੀਨਲਸ ਹੈਗੇ ਉਹਨਾਂ ਦੇ ਅ, ਇੱਕ ਮਤਲਬ ਨੱਥ ਪਾਈ ਜਾ ਸਕੇ।
ਸਰ, ਮਾਨਸਾ ਜ਼ਿਲ੍ਹੇ ਦੇ ਵਿੱਚ ਕੋਈ ਅੱਜ ਤੱਕ ਵੱਡੀ ਖੇਪ ਫੜੀ ਹੋਵੇ ਨਸ਼ਿਆਂ ਦੀ ਤੁਸੀਂ, ਇੰਨੇ ਚਿਰ ਹੋ ਗਿਆ ਚੱਲਦੇ ਨੂੰ ਕੋਈ?
ਅਭੀ ਰੀਸੈਂਟਲੀ ਅਸੀਂ ਅਰਾਊਂਡ ਦਸ ਹਜ਼ਾਰ ਇੰਟੌਕਸੀਕੈਂਟ ਟੈਬਲੇਟ ਕੀ ਇੱਕ ਜੋ ਫਾਰਮਾਸਿਊਟੀਕਲ ਡਰੱਗਸ की ਕਾਫੀ ਵੱਡੀ ਖੇਪ ਫੜੀ ਹੈਗੀ। ਹੁਣ ਤੱਕ ਅਸੀਂ ਅ, ਸਵਾ ਦੋ ਕਿਲੋ ਕੇ ਆਸ-ਪਾਸ ਹੈਰੋਇਨ और ਸੈਂਤਾਲੀ ਹਜ਼ਾਰ ਕੇ ਆਸ-ਪਾਸ ਇੰਟੌਕਸੀਕੈਂਟ ਟੈਬਲੇਟ और ਸਿਗਨੇਚਰ ਕੈਪਸੂਲ की ਰਿਕਵਰੀ ਡਿਊਰਿੰਗ ਇਸ ਮੁਹਿੰਮ ਅਸੀਂ ਕਰ ਚੁੱਕੇ ਹਾਂ।
ਇੱਕ ਸਰ, ਨਸ਼ਿਆਂ ਦਾ ਆਪਾਂ ਚਲਾ ਰਹੇ, ਇੱਕ ਚੋਰੀਆਂ ਦਾ ਬਹੁਤ ਵੱਡਾ ਮਸਲਾ ਹੋ ਰਿਹਾ। ਅੱਜ ਵੀ ਪਿੰਡ ਦਾਤੇਵਾਲ ਦੇ ਵਿੱਚ ਕਿ- ਕਿਸਾਨਾਂ ਦੇ ਮੋਟਰਾਂ ਉੱਤੋਂ ਬਾਰਾਂ ਤੋਂ ਪੰਦਰਾਂ ਮੋਟਰਾਂ ਦੇ ਉੱਤੋਂ ਤਾਰਾਂ ਵੱਢੀਆਂ ਗਈਆਂ ਨੇ, ਉਹ ਉੱਥੇ ਅੱਗ ਲਗਾ ਕੇ ਕੋਠੇ 'ਚ ਆਰਾਮ ਨਾਲ ਉਹਨਾਂ ਨੇ ਹੁੱਲੜਬਾਜ਼ੀ ਕੀਤੀ ਹੈ ਜੀ।
ਦੇਖੋ ਜੀ ਦੇਖੋ ਜੀ, ਅਸੀਂ ਅਸੀਂ ਕੰਟੀਨਿਊਅਸ ਤੁਸੀਂ ਦੇਖ ਰਹੇ ਹੋਗੇ, ਪਹਿਲੇ ਵੀ ਕਾਫੀ ਚੋਰ ਫੜੇ ਹੈਗੇ ਜੋ ਇਹ ਮੋਟਰ ਚੋਰੀ ਕਰਦੇ ਹੈਗੇ। तो ਜੋ ਇੰਸੀਡੈਂਟ ਹੋਇਆ ਉਸ ਨੂੰ ਅਸੀਂ ਛੇਤੀ ਹੀ ਟ੍ਰੇਸ ਕਰਕੇ।